ਆਜਾ ਜੀ ਆਜਾ ਆਹ ਪੰਨੇ ਪੰਨੇ ਕੋਲ ਖੜਾ ਬਰਾ ਜੀ ਨਾਮ ਹੈ ਇਸ ਦਾ ਰੁਕੋ ਵੀ ਭਾਈ ਜੀ ਅਰੇਂਜਮੈਂਟ ਹੋ ਗਈ ਆਹ ਕੋਲ ਚਲ ਪੈਜੀ ਆਜਾ ਆਜਾ ਰੁਕੇ ਭਾਈ ਜੀ ਅਰੇ ਭਾਈ ਸਭ ਤਰੀਆਂ ਕਰ ਲੋ ਸਾਡੇ ਛੇ ਗਿਆ ਜਮਨ ਜਮਾ ਗਿਆ ਪਿਛੇ ਦੇ ਆਦੇ ਜਾਂ ਮਮਾ ਮਿਲੋ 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 ਹੁਣ ਬਸ ਬੱਚੇ ਚਲੋ ਵਾਪਸ ਹੋ ਗਏ ਨੇ ਉਹਦਾ ਕਿ ਸਾਰੇ ਕਰਦੇ ਜੋ ਯਾਰ ਮਨਾਲਾ ਵਾਹ ਤੇ ਇੱਕ ਮਿੰਟ ਖਤਮ ਸਾਹਿਬ ਭਾਜੀ ਭਾਜੀ ਕੱਪਟਨ ਬਾਹਰ ਕੋਈ ਤੁਹਾਨੂੰ ਧਿਆਨ ਨਾਲ ਧਿਆਨ ਨਾਲ ਕੰਮ ਨਾ ਅਟਨਾ ਹੋ ਗਿਆ ਕੰਮ ਤੇ ਨਹੀਂ ਸਾਡੀ ਗੱਡੀ ਅਸਲ ਕਿ ਕਰੇ ਬਾਈਕ ਤੇ ਨਹੀਂ ਬਿਠਾਓ ਨਾ ਇੱਕ ਮੱਠੂ ਨਾ ਕੋਈ ਕਰਦੇ ਰੁਕੀ ਸੜਕ ਤੇ ਆ ਗਿਆ ਕਿਹੜੇ ਜਿੱਕੂ ਉਹ ਹਿਸਾਬ ਪਾਈਓਂ ਜਗ੍ਹਾ ਦੇ ਦੋ ਇਸਨੂੰ ਇੱਕ-ਇੱਕ ਕਰਕੇ ਸਾਰਿਆਂ ਨੂੰ ਦੇ ਦੋ ਜਗ੍ਹਾ ਪਾਈ ਕੀ ਕਰਕੇ ਜਗ੍ਹਾ ਦੇ ਦੋ ਸਾਰਿਆਂ ਨੂੰ ਦੇ ਪਿਆਰ ਨਾਲ ਮਾਰ ਦੇ ਕੀ ਕਰਕੇ ਜਗ੍ਹਾ ਦੇ ਦੇ ਜੇ ਤੋ ਅੱਗੇ ਨਹੀਂ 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 ਇੱਥੇ ਇੱਥੇ ਦੇਓ ਇੱਕ-ਇੱਕ ਕਰਕੇ ਦੇ ਦੋ ਸਾਰੇ ਇੱਕ-ਇੱਕ ਕਰਕੇ ਇੱਥੇ ਇੱਕ-ਇੱਕ ਕਰਕੇ ਦੇ ਦਿਓ ਇਹ ਮੈਂ ਆਪ ਕੋਲ ਕਿਹਾ ਹੈ ਇੱਕ ਮਿੰਟ ਆ ਕਰਨਾ ਛੋਟ ਸਾਰੇ ਜਰਮਨ ਜਰਮਨ ਇੱਧਰ ਜਰਮਨ ਜਰਮਨ ਮੰਡੀ ਵਿੱਚ ਆਇਓ ਬਾਅਦੋਂ ਆਓ ਮੰਡੀ ਮੰਡੀ ਭਾਜੀ ਆਜੇ ਆਜੇ ਆਓ ਜੀ ਆਓ ਅੰਦਰ ਆਓ ਥੋੜਾ ਥੁਲੀ ਰਸਾ ਛਾਡੋ ਹੋ ਜੋ ਖੋਲ ਜੋ ਛੋੜਾ ਜਾ ਬਾਬਾ ਜੀ ਸਾਹਮਣੇ ਦੇਖੋ ਹਾਂ ਤੁਮਡੇ ਕੁੜੀ ਜਗਾ ਦੋ ਦੋ ਨੋ ਨੋ ਠੀਕ ਹੈ ਜੀ ਇੱਕ ਮਿੰਟ ਯਾਰ ਥੋੜਾ ਕੀ ਨਾ ਕਰੋ ਜੀ ਬਹੁਤ ਵਧੀਆ ਲੱਗ ਰਿਹਾ ਹੈ ਕਿ ਉਹ ਕੁਝ ਵੀ ਅਸੀਂ ਸੂਰਜ ਦੇ ਘਟੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਇਹ ਸਭ ਹੋਇਆ ਜੀ ਤੇ ਲਾਸਟ ਟਾਈਮ ਵੀ ਅਸੀਂ ਜਦੋਂ ਮੈਡਲ ਲੈ ਕੇ ਆਏ ਸੀਗੇ ਜਦੋਂ ਪੰਜਾਬ ਪਾਏ ਸੀਗੇ ਅੰਮ੍ਰਿਤਸਰ ਆਏ ਸੀਗੇ ਤੇ ਨਹੀਂ ਸਿੱਧਾ ਗੁਰੂ ਮਹਾਰਾਜ ਦੇ ਘਰੇ ਆਏ ਸੀਗੇ ਜੀ ਦਰਸ਼ਨ ਕੀਤੇ ਉਹਨਾਂ ਦੇ ਕਿਉਂਕਿ ਸਭ ਕੁਝ ਇੱਥੇ ਹੀ ਮਿਲਦਾ ਸਾਨੂੰ ਤੇ ਇਸ ਵਾਰੀ ਵੀ ਅਸੀਂ ਇੱਦਾਂ ਹੀ ਕੀਤਾ ਤੇ ਬਹੁਤ ਖੁਸ਼ੀ ਆ ਮਹਾਰਾਜ ਜੀ ਮਹਾਰਾਜ ਦੀ ਕਿਰਪਾ ਨਾਲ ਇਦਾਂ ਹੀ ਆਪਣਾ ਆਸ਼ੀਰਵਾਦ ਸਾਡੇ ਦੇ ਰੱਖਣ ਤੇ ਅਸੀਂ ਹੋਰ ਖੁਸ਼ ਹੋ ਗਏ ਯਾਰ ਥੋੜਾ ਬਿਲੇ ਲੋਕਾਂ ਤੋਂ ਇੱਕ ਚੇਂਜ ਵੇਖੀ ਹੈ ਕਿ ਗਰਾਊਂਡ ਦੇ ਵਿੱਚ ਵੀ ਸਟੇਡੀਅਮ ਤੇ ਵੀ ਰੰਗੇ ਦਾ ਰੰਗ ਦੇ ਵਿੱਚ ਬੜੀ ਬਹੁਤ ਵੱਡੀ ਗੱਲ ਆ ਜੀ ਆਪਣੇ ਮੁਲਕ ਤੋਂ ਬਾਹਰ ਬੈਠ ਜਾ ਕੇ ਖੇਡਣਾ ਤੇ ਉੱਥੇ ਵੀ ਆਪਣੇ ਝੰਡੇ ਨੂੰ ਦੇਖਣਾ ਆਪਣੇ ਲੋਕਾਂ ਨੂੰ ਦੇਖਣਾ ਜਿਹੜੇ ਸਪੋਰਟ ਕਰਨ ਆਉਂਦੇ ਆ ਤੇ ਬੜੀ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ। ਸੋਕਾ ਚੱਲ ਰਿਹਾ ਸੀ 1980 ਤੋਂ ਬਾਅਦ ਲਗਾਤਾਰ। ਤੁਹਾਡੀ ਟੀਮ ਨੇ ਕਮਾਲ ਕੀਤੀ ਹੈ। ਤੇ ਸਿਹਰਾ ਸਰਪੰਸਾ ਉਹਨੂੰ ਵੀ ਜਾਂਦਾ 10 ਕੋਸ ਸਰਪੰਸਾ ਸਾਹਿਬ ਨੇ ਦਿੱਤੇ ਆ। ਨਹੀਂ ਦੇਖੋ ਜੀ ਸ਼ੁਰੂ ਮਹਾਰਾਜ ਨੇ ਕਰਵਾਇਆ ਜੀ ਪਰ ਇਹ ਆ ਕਿ ਪੂਰੀ ਟੀਮ ਦਾ ਜੋਰ ਹੈ ਜੀ ਇਹਦੇ 'ਚ ਪੂਰੀ ਟੀਮ ਦਾ ਹੱਥ ਆ ਤੇ ਬਾਕੀ ਦੇ ਵਿੱਚ ਲਗਾਤਾਰ ਬੈਕ ਟੂ ਬੈਕ ਦੋ ਵਾਰੀ ਮੈਡਲ ਜਿਤਨਾ ਬਹੁਤ ਵੱਡੀ ਗੱਲ ਆ ਜਿੱਦਾਂ ਦੋ ਸਿਆਣੇ ਉਹਨਾਂ ਨੇ ਦੱਸਿਆ ਨੇ ਤੁਹਾਨੂੰ ਕਿ ਜਿਹੜਾ ਸਾਡਾ ਸੋਕਾ ਸੀ ਉਹ ਦੁਬਾਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਹਾਕੀ ਉੱਪਰ ਕੇ ਅਜਾਣ ਆਵੇ ਤੇ ਆਪਾਂ ਹੋਰ ਇਦਾਂ ਥੱਕੀਆਂ ਕਰੀਏ ਤੇ ਹਾਕੀ ਦਾ ਨਾਮ ਆਵੇ ਅੱਜ ਗੋਲਡ ਮੈਨ ਦਾ ਅਰਦਾਸ ਕੀਤੀ ਹੈ ਕਿ ਅਗਲੀ ਵਾਰੀ ਗੋਲਡ ਮੈਨ ਲੈ ਕੇ ਆਈਏ ਜੀ ਹਰ ਵਾਰੀ ਪਿੰਡਾਂ ਦੇ ਵਿੱਚ ਦੁਕਾਨ ਸਾਹਿਬ ਜਿਹੜੀ ਸਕੂਲ ਨੇ ਬੱਚਿਆਂ ਨੂੰ ਤੁਹਾਨੂੰ ਲੱਗਦਾ ਕਿ ਖੇਡਾਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ ਨੇ ਕਿ ਕਈ ਵਾਰ ਦੇਖਿਆ ਗਿਆ ਕਿ ਬੁਨਿਆਦੀ ਸਹੂਲਤਾਂ ਸਰਕਾਰਾਂ ਵੱਲੋਂ ਨਹੀਂ ਦਿੱਤੀਆਂ ਜਾਂਦੀਆਂ ਤਾਂ ਕਰਕੇ ਗਰੀਬ ਘਰਾਂ ਦੇ ਬੱਚੇ ਜੀ ਬਿਲਕੁਲ ਨਹੀਂ ਨਹੀਂ ਲਾਸਟ ਟਾਈਮ ਜੀ ਹੋਇਆ ਜੀ ਸਾਰਾ ਕੁਝ ਹੋ ਰਿਹਾ ਮੈਂ ਮੰਗ ਵੀ ਕੀਤੀ ਆ ਤੇ ਮੰਗ ਫੁਰੀ ਵੀ ਹੋਈ ਆ ਤੇ ਕ੍ਰਿਪਾ ਕਰ ਮੈਂ ਚੱਲੇਗਾ ਤੁਹਾਡੇ ਪਿੰਡ ਦਾ ਜਿਹੜਾ ਗਰਾਊਂਡ ਆ ਆਫਕੋਸ ਬਣੇਗੀ ਤੇ ਮੈਂ ਕਹਿਣਾ ਚਾਹੁੰਦਾ ਪਰ ਖੇਡਾਂ ਪ੍ਰਤੀ ਜੇ ਦੇਖਿਆ ਜਾਵੇ ਬਹੁਤ ਵਧੀਆ ਫਰਾਲੇ ਕੀਤੇ ਜਾ ਰਹੇ ਆ ਬਹੁਤ ਵੱਡੀ ਗੱਲ ਹੈ ਜੀ ਆਉਣ ਵਾਲੇ ਯੰਗਸਟਰ ਮੁੰਡੇ ਆ ਜਿਹੜੇ ਜਦੋਂ ਦੇਖਣਗੇ ਇਹਨਾਂ ਪਿਆਰ ਮਿਲਦਾ ਹੈ ਇਹਨਾਂ ਸਤਕਾਰ ਮਿਲਦਾ ਹੈ ਜੀ ਉਹ ਜਿਹੜੀ ਆਪਾਂ ਗੱਲ ਕਰ ਰਹੇ ਆ ਅੱਜਕੱਲ ਪੰਜਾਬ ਦੇ ਬਾਰੇ ਉਹ ਤੋਂ ਆਪਾਂ ਬਹੁਤ ਛੇਤੀ ਛੜਦਾਰਾ ਪਾਵਾਂਗੇ ਸੌਨਿਕ ਕਮੇਟੀ ਵੱਲੋਂ ਅੱਜ ਮਾਨ ਸਨਮਾਨ ਕੀਤਾ ਗਿਆ ਕਿੰਨੀ ਮਾਣੇ ਰੱਖਦਾ ਹੈ ਮਾਨ ਸਨਮਾਨ ਬਹੁਤ-ਬਹੁਤ ਧੰਨਵਾਦ ਜੀ ਕਿਉਂਕਿ ਲਾਸਟ ਟਾਈਮ ਵੀ ਅਸੀਂ ਆਏ ਸੀਗੇ ਇਹਨਾਂ ਹੀ ਪਿਆਰ ਦਿੱਤਾ ਗਿਆ ਸੀ ਇਸ ਵਾਰ ਵੀ ਮੈਂ ਬਹੁਤ ਦਿਲੋਂ ਸਾਰੀ ਟੀਮ ਕੋ ਦਾ ਸ਼ੁਕਰਗੁਜ਼ਾਰ ਹਾਂ ਸ਼੍ਰੋਮਣੀ ਕਮੇਟੀ ਵੱਲੋਂ ਹਾਕੀ ਕੈਂਪ ਵੀ ਰਨ ਕੀਤੀ ਜਾ ਰਹੀ ਜਿੱਥੇ ਸਭ ਤੋਂ ਖਿਡਾਰੀ ਤਿਆਰ ਕੀਤੇ ਜਾ ਰਹੇ ਹਨ ਸ਼੍ਰੋਮਣੀ ਕਮੇਟੀ ਦੇ ਅਪਰ ਪੱਤਰ ਤੇ ਖਿਡਾਰੀ ਤਿਆਰ ਕਰਦੀ ਹੈ ਜੀ ਬਿਲਕੁਲ ਜੀ ਮੈਂ ਤਾਂ ਕਹਿੰਦਾ ਜੀ ਵੱਧ ਚੜ ਕੇ ਸਾਰੇ ਹੀ ਆਉਣਗੇ ਕਿਉਂਕਿ ਬੱਚਿਆਂ ਦਾ ਫਿਊਚਰ ਹੈ ਹਾਕੀ ਦੀ ਗੱਲ ਹੋ ਰਹੀ ਹੈ ਖੇਡਾਂ ਦੀ ਗੱਲ ਹੋ ਰਹੀ ਹੈ ਆਈਡੀਆ ਦੀ ਗੱਲ ਪੰਜਾਬ ਦੀ ਗੱਲ ਹੋ ਰਹੀ ਹੈ ਤੇ ਮੈਂ ਤਾਂ ਕਹੂੰਗਾ ਜੀ ਬਹੁਤ ਸਾਰੇ ਜਿੰਨੇ ਜਿਹੜਾ ਬੰਦਾ ਤਰੱਕੀ ਦੇਖ ਸਕਦਾ ਹੈ ਆਪਣੇ ਤੇ ਤਰੱਕੀ ਦੇਖੀ ਥੈਂਕ ਯੂ ਜੀ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵ ਯਾਰ ਰੱਖ ਲੋ ਯਾਰ ਇਹ ਗੱਲ ਦਾ ਬੜੇ ਲੰਮੇ ਸਮੇਂ ਤੋਂ ਬਾਅਦ 올림픽 ਦੇ ਵਿੱਚ ਸਾਡੇ ਕੈਪਟਨ ਡੀਐਸਪੀ ਸਾਹਿਬ ਤੇ ਜਿਨ੍ਹਾਂ ਦਾ ਨਿਕਨੇਮ ਆਪਾਂ ਸਰਪੰਚ ਕਹਿੰਨੇ ਆ ਉਹਨਾਂ ਦੀ ਕਮਾਂਡ ਥੱਲੇ 올림픽 ਦੇ ਵਿੱਚ ব্রੌਂਜ਼ ਮੈਡਲ ਜਿਹੜਾ ਆ ਸਾਡੀ ਟੀਮ ਨੂੰ ਹਾਸਲ ਹੋਇਆ ਤੇ ਮੈਂ ਇਸ ਗੱਲ ਦਾ ਵੀ ਮਾਣ ਤੇ ਫਕਰ ਮਹਿਸੂਸ ਕਰਦਾ ਕਿ ਬਹੁਤ ਲੰਮੇ ਸਮੇਂ ਤੋਂ ਜਦ ਵੀ ਪੰਜਾਬ ਦੇ ਨੌਜਵਾਨ ਇੰਡੀਆ ਦੀ ਟੀਮ ਦੇ ਵਿੱਚ ਚਾਹੇ ਏਸ਼ੀਅਨ ਕੈਂਪ ਵਿੱਚ ਗਏ ਆ ਚਾਹੇ 올림픽 ਦੇ ਵਿੱਚ ਗਏ ਆ ਉਹ ਵੱਡੀ ਪ੍ਰਾਪਤੀ ਕਰਕੇ ਆਏ ਆ ਸੋ ਮੈਂ ਸਾਰੀ ਟੀਮ ਨੂੰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ ਇਹਨਾਂ ਦੇ ਚੰਗੇ ਭਵਿੱਖ ਦੀ ਚੰਗਾ ਭਵਿੱਖ ਗੁਰੂ ਸਾਹਿਬ ਕਿਰਪਾ ਬਖਸ਼ਿਸ਼ ਕਰਨ ਆਉਂਦੀਆਂ ਜਿਹੜੀਆਂ ਉਪलब्ਧੀਆਂ ਵੀ ਸਤਿਗੁਰੂ ਜੀ ਵੱਡਿਆਂ ਇਹਨਾਂ ਨੂੰ ਬਖਸ਼ਿਸ਼ ਕਰਨ ਜਿੰਦਗੀ ਦੇ ਸਾਰੇ ਸੁੱਖ ਆਰਾਮ ਸਤਿਗੁਰੂ ਜੀ ਇਹਨਾਂ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨ ਸੋ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿਨਾ ਕੈਪਟਨ ਸਾਹਿਬ ਨੂੰ ਖਾਸ ਕਰਕੇ ਵਧਾਈ ਦਿਨਾ ਕਿ ਲੰਬੇ ਅਰਸੇ ਤੋਂ ਬਾਅਦ ਤੁਸੀਂ ਇਹ ਪੰਜਾਬ ਦਾ ਜਿਹੜਾ ਪੁਰਾਣਾ ਸਾਡਾ ਇਤਿਹਾਸ ਸੀ ਇਹਨੂੰ ਦੁਬਾਰਾ ਰਿਪੀਟ ਕੀਤਾ ਤੁਹ ਬਹੁਤ ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਦੀ ਗੱਲ 10 ਪਲੇ ਪੰਜਾਬ ਦੇ ਨੇ ਦੇਖੋ ਮੈਂ ਕਿਸੇ ਵੇਲੇ ਸਰਦਾਰ ਹਜੀਤ ਸਿੰਘ ਜੀ ਅਜੀਤਪਾਲ ਸਿੰਘ ਜੀ ਉਸ ਵੇਲੇ ਵੀ ਮੈਂ ਦੇਖਦਾ ਸੀ ਪੰਜਾਬ ਦੀ ਸਾਰੀ ਉਹ ਲਗਭਗ ਟੀਮ ਸੀ ਪਰ ਹੁਣ ਉਹ ਇਤਿਹਾਸ ਦੁਆਰਾ ਰਿਪੀਟ ਹੋਇਆ ਕਿ 10 ਪਲੇਅਰ ਇਸ ਇੰਡੀਆ ਦੀ ਟੀਮ ਦੇ ਵਿੱਚ ਸਾਡੇ ਪੰਜਾਬ ਤੋਂ ਖੇਡੇ ਆ ਤੇ ਮੈਂ ਸਮਝਦਾ ਇਹੋ ਹੀ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਵੀ ਸੀ ਤੇ ਇਹ ਜੋ ਸਾਡਾ ਇਤਿਹਾਸ ਵੀ ਦੇਖਾ ਕਿ ਪੰਜਾਬ ਦੇ ਵਿੱਚੋਂ ਹਾਕੀ ਹੋਵੇ ਫੁੱਟਬਾਲ ਹੋਵੇ ਇਹ ਨਰਸਰੀ ਰਹੀ ਆ ਤੇ ਵੱਡੀਆਂ ਉਪलब्ਧੀਆਂ ਵੀ ਪ੍ਰਾਪਤ ਕਰਦੀ ਰਹੀ ਤੇ ਮੈਂ ਸਮਝਦਾ ਇਤਿਹਾਸ ਹੀ ਨਹੀਂ ਦੁਬਾਰਾ ਰਿਪੀਟ ਕੀਤਾ ਇਹ ਬਹੁਤ ਖੁਸ਼ੀ ਦੇ ਕਿਸ ਭਾਗਾ ਸਮਾਂ ਆ ਸਾਡੇ ਲਈ